ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਰਾਜ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੋਕੜ ਗੱਭਣ ਬੈੜ ਲੈ ਕੇ ਆਏ ਹਾਂ। ਪਹਿਲਾ ਸੂਏ ਸੂਈ ਵੀ ਆ, ਦੂਜੇ ਸੂਏ ਵਾਸਤੇ ਕਿੰਨੇ ਚਿਰ ਦੀ ਗੱਭਣਾ, ਕਿੰਨਾ ਦੁੱਧ ਵਾਧਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾ ਵੀਰੇ ਰਾਜ।
ਹੋਰ ਬੂਟੇ ਕੀ ਹਾਲ ਨੇ ਵੀਰੇ?
ਠੀਕ ਆ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਆ?
ਪੂਰੇ ਵਧੀਆ। ਨੰਬਰ ਬੋਲੋ ਪਹਿਲਾਂ ਤਾਂ ਵੀਰੇ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਗਈ, ਨੇੜੇ ਆਪਣੇ ਭਦੌੜ ਤੇ ਪੱਖੋ ਕੈਂਚੀਆਂ ਰਹਿ ਜਾਂਦਾ।
ਹੂੰ ਹੂੰ
ਪੰਜ ਕਿਲੋਮੀਟਰ ਹੀ ਪੱਖੋ ਕੈਂਚੀਆਂ ਤੇ ਪੰਜ ਕਿਲੋਮੀਟਰ ਹੀ ਭਦੌੜ ਆਪਾਂ ਨੂੰ।
ਨੰਬਰ?
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਓਕੇ ਜੀ।
ਨਹਿਰ ਤੋਂ ਸਿੱਧੀ ਸੜਕ ਆਪਣੇ ਘਰੇ ਆਉਂਦੀ ਆ, ਸਿੱਧੂ ਪੱਤੀ 'ਚ।
ਸਿੱਧੂ ਪੱਤੀ ਜਾਂਦੀ ਆ। ਠੀਕ ਆ ਵੀਰੇ।
ਨਹਿਰ ਤੋਂ ਪੁੱਛਣ ਦੀ ਲੋੜ ਨਹੀਂ, ਨਹਿਰ ਤੋਂ ਸਿੱਧੀ ਸੜਕ ਆਊ ਸਿੱਧੂ ਪੱਤੀ 'ਚ।
ਠੀਕ ਆ। ਤੇ ਰਾਜ ਆਪਾਂ ਹੁਣ ਅੱਜ ਤੋਕੜ ਗੱਭਣ ਝੋਟ ਦਿਖਾਉਣੀ ਹੈ ਬੈੜ।
ਤੋਕੜ ਗੱਭਣ ਬੈੜ ਆ ਵੀਰੇ, ਪਲੂਣ ਆ, ਚੌਗੀ ਆ ਮੂੰਹ ਤੇ ਢਾਈ ਮਹੀਨਿਆਂ ਦੀ ਗੱਭਣ ਆ।
ਹੂੰ ਚੈੱਕ ਪਾਸ ਆ।
ਹਾਂ, ਚੈੱਕ ਪਾਸ ਵੀਰੇ, ਜਮਾ ਠੰਡਾ ਟੀਕਾ ਚੈੱਕ ਕਰਾ ਕੇ।
ਠੀਕ ਆ। ਤੇ ਦੁੱਧ ਕਿੰਨਾ ਵੀਰੇ?
ਦੁੱਧ ਵੀਰੇ ਦਸ ਦੇ ਕਰੀਬ ਹੈ।
ਦਸ ਦੇ ਕਰੀਬ।
ਹਾਂ, ਅਗਲਾ ਨੌ ਮੰਨ ਕੇ ਲੈ ਜੇ, ਦਸ ਕਿਲੋ ਦੁੱਧ ਖਰਾਗਾ।
ਤੇ ਬਾਕੀ ਦਾ ਬਰੀਡ ਵਾਲੀ ਬੱਚੀ ਆ ਗਈ ਨਾ, ਥਣ ਥਣ ਬਹੁਤ ਚੰਗਾ ਲੱਗਾ।
ਬਾਹਲਾ ਚੰਗਾ ਬੱਚਾ ਵੀਰੇ, ਜਾਨ ਜੂਨ ਅੰਗ ਤੇ ਦੂਰਾ ਬੰਦ ਲੱਗਿਆ, ਐ ਨਹੀਂ ਵੀ ਕਹਿਰੀ ਆ।
ਹੂੰ ਤੇ ਹੂੰ ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ।
ਤੋਰ ਪੁੱਤ।
ਤੇ ਬਾਕੀ ਦਾ ਨਾ ਜੇ ਆਪਾਂ ਗੱਲ ਕਰ ਲਈਏ, ਬਹੁਤ ਸੋਹਣੀ ਬੱਚੀ ਹੈਗੀ ਆ।
ਹਾਂ,
ਦੇਖੋ ਫੇਸ ਕੁਆਲਿਟੀ ਥੋੜੀ ਜਿਹੀ ਐਰ ਸ਼ਹਿਰ ਨਾਲ ਆ ਗਈ, ਐਚ ਐਫ ਤੇ ਐਰ ਸ਼ਹਿਰ ਦਾ ਥੋੜਾ ਕਨੈਕਸ਼ਨ ਹੈਗਾ ਇਹਦੇ ਚ। ਠੀਕ ਹੈ ਜੀ। ਆਹ ਦੇਖੋ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦਸ ਗਿਆਰਾਂ ਵਜੇ ਦਾ ਹੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਦੁੱਧ ਕਿੰਨਾ ਦੱਸਿਆ ਜੀ ਰਾਜ ਇਹ ਥੱਲੇ?
ਦੁੱਧ ਵੀਰੇ ਦਸ ਕਿਲੋ ਦੱਸਿਆ ਹੁਣ।
ਠੀਕ ਆ, ਦਸ ਕਿਲੋ ਹੈਗਾ ਰੈਡੀ।
ਹਾਂ, ਖਰਾ ਵੀਰੇ ਖਰਾ।
ਤੇ ਢਾਈ ਮਹੀਨਿਆਂ ਦੀ ਚੈੱਕ ਪਾਸ,
ਢਾਈ ਮਹੀਨਿਆਂ ਦੀ ਚੈੱਕ ਪਾਸ, ਟੌਪ ਦਾ ਬੱਚਾ।
ਤੇ ਥਣ ਗਲਾਸਾਂ ਵਰਗੇ ਲੱਗਿਆ ਹਨਾ ਰਾਜ?
ਮੈਂ ਕਹਿੰਦਾ ਮੋਟਾ ਮੋਟਾ ਦਾਣਾ ਤੇ ਉਹਨਾਂ ਮੋਟੇ ਹੀ ਚੋਣਾ।
ਠੀਕ ਆ, ਉਹਨਾਂ ਮੋਟਾ ਹੀ ਚੋਣਾ।
ਹਾਂ,
ਤੇ ਚਾਟ ਸੱਟ ਕੇ ਮਿਲਦੀ ਹੈ, ਜਦੋਂ ਮਰਜ਼ੀ ਸੱਟ ਲਾ।
ਠੰਡੀ ਚਾਰ ਸੱਟ ਕੇ ਜਿਵੇਂ ਮਰਜੀ, ਬਥੇਰੀ ਠੰਡੀ ਠੰਡੀ ਖਰੀ ਆ ਜਮਾਂ ਬੱਚੀ।
ਹੂੰ ਠੀਕ ਆ ਵੀਰੇ। ਸੈੱਟ ਫਿਰ ਰਾਜੂ ਧਾਰਾਂ ਕਰਾਵਾਂ ਚੈੱਕ ਚਾਟ ਇਹਨੂੰ ਸਾਹਮਣੇ।
ਪਾ ਪੁੱਤ ਤੇ ਪਾੜਾ ਪਾ।
ਪਾੜਾ ਪਾ ਲਓ, ਸੱਟ ਲਓ ਮੂਰੇ।
ਹਾਂ, ਬਾਕੀ ਮੂੰਹ ਮਾਂ ਬਾਹਲਾ ਚੰਗਾ ਲੱਗਿਆ ਬੂਟੇ, ਫੇਸ ਕੁਆਲਿਟੀ ਬਾਹਲੀ ਚੰਗੀ ਆ।
ਪਹਾੜੇ ਵਾਲਾ ਦਾ ਪਸ਼ੂ। ਹੂੰ ਕੁਆਲਿਟੀ ਬਹੁਤ ਚੰਗੀ ਹੈ। ਨਹੀਂ ਬਾਈ ਠੀਕ ਆ, ਬੱਚੀ ਐਵੇਂ ਆਪਾਂ ਕਹੀ ਚੱਲ ਗਏ ਵੀ ਉਹ ਨਹੀਂ ਯਾਰ।
ਹਾਂ, ਬਾਹਲਾ ਤਾਂ ਨਹੀਂ ਕਹਿੰਦਾ, ਤਿਆਰ ਹੋ ਕੇ ਪਚਾਸੀ ਨੱਬੇ ਹਜ਼ਾਰ ਨੂੰ ਬੱਚੀ ਮੂੰਹ ਮਾਰੂ।
ਠੀਕ ਆ, ਪਾ ਲਓ ਵੀਰੇ ਨਿਆ। ਥਣ ਧੋ ਲਿਆ ਆਪਾਂ। ਤੇ ਸੀਲ ਸਾਊ ਬੜੀ ਆ ਰਾਜ ਹਨਾ।
ਬਾਹਲੀ ਸੀਲ ਸਾਊ, ਜਿਵੇਂ ਮਰਜੀ,
ਤੇ ਆਪਾਂ ਚਾਟ ਵੀ ਸੱਟਤੀ, ਚਾਟ ਚੂਟ ਦਾ ਕੋਈ ਵਾਸਤਾ ਨਹੀਂ ਇਹਨੂੰ ਹਨਾ।
ਕੋਈ ਬਾਤ ਨਹੀਂ ਬੂਟੇ ਲੈ।
ਆਹ ਦੇਖੋ ਜੀ, ਧਾਰਾਂ ਕਰੋ ਚੈੱਕ। ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਦੂਜਾ ਜਿਵੇਂ ਮਾਰ ਰਾਜ।
ਬਾਹਲਾ ਮੋਟਾ ਚੋਣਾ ਬੂਟੇ।
ਹੂੰ ਦੂਜਾ ਜੋ ਮਾਰ ਦਿਓ।
ਹਾਂ,
ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਦੇ।
ਉਂਗਲ ਜਿੰਨਾ ਮੋਟਾ ਭਾਵੇਂ ਹੱਥ ਵੀ ਨਾ ਲਾਵੇ ਬੰਦਾ ਯਾਰ।
ਠੀਕ ਆ, ਓਕੇ। ਖੋਲ ਖੋਲੋ ਨਿਆਣਾ ਬਸ ਬਾਈ ਰਾਜ।
ਗੱਲ ਮੁਕਾ ਵੀ ਦੁੱਗਣੇ ਕਰਨ ਵਾਲੀ ਆ ਯਾਰ ਬੂਟੇ ਲੈ। ਚੋਣ ਪਸਮਾ ਇੱਕ ਨੰਬਰ
ਠੀਕ ਆ ਵੀਰੇ, ਓਕੇ। ਆ ਨਿਆਣਾ ਖੋਲਦੀ ਵੀਰੇ।
ਆ, ਨਿਆਣਾ ਖੋਲ ਦੀ।
ਤੇ ਰਾਜ ਦਸ ਕਿਲੋ ਦੁੱਧ, ਢਾਈ ਮਹੀਨੇ ਚੈੱਕ ਪਾਸ, ਤੇ ਪਹਿਲਾ ਸੂਆ ਸੂਈ ਵੀ, ਦੂਜੇ ਸੂਏ ਵਾਸਤੇ ਢਾਈ ਮਹੀਨੇ ਚੈੱਕ ਪਾਸ।
ਹਾਂ, ਢਾਈ ਮਹੀਨਿਆਂ ਦੀ ਚੈੱਕ ਪਾਸ, ਲੰਘ ਜੂ ਬੱਸੀ।
ਆਪਣੀ ਕਰਾਈ ਵੀ ਆ, ਅਗਲਾ ਕਰਾ ਕੇ ਲੈ ਕੇ ਜਾਵੇ ਹਨਾ। ਤੇ ਮੁੱਲ ਜਮਾਂ ਹੀ ਜਾਇਜ਼ ਜਿਹਾ ਦੱਸੀ ਬਸ ਇਹਦਾ ਲੈਣ ਦੇਣ ਵਾਲਾ।
ਮੁੱਲ ਇਹਦਾ ਵੀਰੇ ਲੋਕਾਂ ਨੂੰ ਪਚਵੰਜਾ ਸੱਠ ਨਹੀਂ ਕਰਨਾ, ਬਿਆਲੀ ਹਜ਼ਾਰ ਮੁੱਲ ਆ।
ਬਸ ਠੀਕ ਆ।
ਬਸ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ, ਮੌਕੇ ਤੇ ਮਾਨਤਾਨ ਹੋ ਜਾਣਾ। ਨੰਬਰ ਫੇਰ ਬੋਲੀ ਕਰਾਂ ਬਾਈ।
ਨੰਬਰ ਇਹਦਾ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਠੀਕ ਆ ਵੀਰੇ।
ਭਾਵੇਂ ਦੀ ਆਨਲਾਈਨ ਮੰਗਾ ਲੇ, ਭਾਵੇਂ ਦੀ ਅਗਲਾ ਆ ਕੇ ਲੈ ਜੇ, ਕੋਈ ਚੱਕਰ ਨਹੀਂ।
ਆਥਣ ਨੂੰ ਤਾਂ ਲੇਵਾ ਭਰ ਜਾਂਦੀ ਹੂ ਪੂਰਾ।
ਲੇਵਾ ਫੁੱਲ ਭਰ ਜਾਂਦੀ ਹੈ, ਫੁੱਲ ਤਸੱਲੀ, ਫੁੱਲ ਗਾਰੰਟੀ ਤੇ ਬਹੁਤ ਖਰੀ ਵੱਛੀ ਆ।
ਭਾਵੇਂ ਦੀ ਕੋਈ ਆਪ ਦਾ ਡਾਕਟਰ ਲਿਆਵੇ।
ਭਾਵੇਂ ਦੀ ਆਪਦਾ ਲਿਆ ਕੇ ਅਗਲਾ ਚੈੱਕ ਕਰਾ ਕੇ ਲੈ ਜੀ, ਸਾਡੀ ਕਰਾਈ ਵੀ ਆ, ਠੰਡਾ ਟੀਕਾ ਕਰਾਇਆ ਹੋਇਆ।
ਠੀਕ ਹੈ ਵੀਰੇ, ਤੇ ਬਾਕੀ ਦਾ ਨੰਬਰ ਬੋਲੀ ਬਾਈ ਫੇਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਠੀਕ ਆ ਵੀਰੇ।
ਹਾਂ।
ਤੇ ਬਾਕੀ ਦਾ ਇੱਕ ਬੈਡ ਸੀ ਵੀਰੇ, ਚੈੱਕ ਪਾਸ ਤੋਕੜ ਗੱਭਣ ਤੁਹਾਨੂੰ ਦਿਖਾਤੀ ਹੈ। ਸਾਰੇ ਵੀਰਾਂ ਦਾ ਧੰਨਵਾਦ, ਜਲਦ ਮਿਲਦੇ ਹਾਂ ਕਿ ਨਵੇਂ ਵੀਡੀਓ ਦੇ ਨਾਲ।